ਮੀਂਹ ਦੇ ਕਾਰਨ ਗਰੀਬਾਂ ਦੇ ਨਾਲ ਲਗਾਤਾਰ ਭਾਣੇ ਵਾਪਰ ਰਹੇ ਨੇ ਤੇ ਅੱਧਾ ਦਰਜਨ ਤੋਂ ਵੱਧ ਘਰ ਇਸ ਪਿੰਡ ਦੇ ਵਿੱਚ ਢਹਿ ਚੁੱਕੇ ਨੇ। ਪਿੰਡ ਵਾਸੀਆਂ 'ਚ ਡਰ ਦਾ ਮਾਹੌਲ ਹੈ ਤੇ ਤੁਰੰਤ ਸਰਕਾਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਗਈ ਹੈ। ਤੇ ਦੱਸ ਦਈਏ ਕਿ ਲਗਾਤਾਰ ਬਰਸਾਤ ਪੈਣ ਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਨਜੀਵਨ ਤਹਿਸ ਨਹਿਸ ਹੋ ਚੁੱਕਿਆ ਹੈ। ਸੁਨਾਮ ਤਹਿਸੀਲ ਦੇ ਪਿੰਡ ਤੋਲਾਵਾਲ ਦੀ ਗੱਲ ਕਰੀਏ ਤਾਂ ਸਥਿਤੀ ਬਹੁਤ ਹੀ ਮਾੜੀ ਹੈ, ਜਿੱਥੇ ਅੱਧਾ ਦਰਜਨ ਤੋਂ ਵੱਧ ਘਰਾਂ ਦਾ ਨੁਕਸਾਨ ਹੋ ਚੁੱਕਿਆ ਹੈ। ਘਰਾਂ ਦੀਆਂ ਛੱਤਾਂ ਡਿੱਗਣ ਦੇ ਕਾਰਨ ਪਿੰਡ ਦੇ ਵਿੱਚ ਲੋਕ ਹੁਣ ਖੁੱਲੇ ਅਸਮਾਨ ਦੇ ਹੇਠਾਂ ਰਹਿਣ ਨੂੰ ਮਜਬੂਰ ਨੇ ਤੇ ਅਸਮਾਨੋਂ ਲਗਾਤਾਰ ਮੀਂਹ ਵਰ ਰਿਹਾ ਹੈ। ਪੀੜਤਾਂ ਦਾ ਕਹਿਣਾ ਹੈ ਕਿ ਘਰ ਤਬਾਹ ਹੋ ਗਏ ਨੇ ਤੇ ਸਰਕਾਰ ਤੋਂ ਹੁਣ ਉਹਨਾਂ ਮਦਦ ਦੀ ਗੁਹਾਰ ਲਗਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਤੋਂ ਤੁਰੰਤ ਮਦਦ ਨਾ ਮਿਲੀ ਤਾਂ ਸਥਿਤੀ ਹੋਰ ਵੀ ਵਿਗੜ ਸਕਦੀ ਹੈ। ਪਿੰਡ ਦੇ ਵਿੱਚ ਕਈ ਥਾਵਾਂ ਤੇ ਮੀਂਹ ਦਾ ਪਾਣੀ ਭਰ ਚੁੱਕਿਆ ਹੈ। ਲੋਕ ਸੁਰੱਖਿਅਤ ਥਾਵਾਂ ਦੀ ਭਾਲ ਕਰ ਰਹੇ ਨੇ। ਉਧਰ ਸੁਨਾਮ ਦੇ ਐਸਡੀਐਮ ਵੀ ਪਹੁੰਚੇ ਨੇ ਤੇ ਉਹਨਾਂ ਨੇ ਜਲਦ ਰਾਹਤ ਦੇਣ ਦੀ ਗੱਲ ਆਖੀ ਹੈ।
ਸਰਪੰਚ ਤੇ ਬਾਕੀ ਜਿੰਨੇ ਵੀ ਆਂਢੀ ਗੁਆਂਢੀ ਨੇ ਇਹਨਾਂ ਦੇ ਵਾਰਡ ਦੇ, ਪਿੰਡ ਦੇ, ਸਾਰੇ ਇਹਨਾਂ ਦੀ ਸਪੋਰਟ ਕਰ ਰਹੇ ਨੇ। ਰਹੇ ਪ੍ਰਸ਼ਾਸਨ ਵੱਲੋਂ ਸਵੇਰੇ ਰੈਵਨਿਊ ਡਿਪਾਰਟਮੈਂਟ ਦੇ ਬੰਦੇ ਸਾਰੇ ਭੇਜ ਦਿੱਤੇ ਗਏ ਸੀਗੇ, ਜਿਹੜੇ ਇਹਨਾਂ ਦੀਆਂ ਫੋਟੋ ਵਗੈਰਾ ਖਿੱਚ ਕੇ ਲੈ ਗਏ ਤੇ ਮਾਲੀ ਸਹਾਇਤਾ ਜਿਹੜੀ ਉਹ ਜਲਦੀ ਤੋਂ ਜਲਦੀ ਇਹਨਾਂ ਨੂੰ ਉਪਲਬਧ ਕਰਵਾ ਦਿੱਤੀ ਜਾਵੇਗੀ। ਸਭ ਨੂੰ ਵਾਰ-ਵਾਰ ਇਹ ਅਪੀਲ ਕੀਤੀ ਜਾਂਦੀ ਹੈ, ਜਿਹਦਾ ਵੀ ਕੋਈ ਪਿੱਛੇ ਕੋਈ ਦੀਵਾਰ ਦੇ ਨਾਲ ਪਾਣੀ ਲੱਗਦਾ, ਢਹਿਣ ਦਾ ਖਤਰਾ, ਉਹ ਆਪਣਾ ਘਰ ਛੱਡ ਕੇ ਧਰਮਸ਼ਾਲਾ ਦੇ ਵਿੱਚ ਬਹੁਤ ਵਧੀਆ ਮਜ਼ਬੂਤ ਧਰਮਸ਼ਾਲਾ ਬਣੀ ਹੋਈ ਹੈ, ਉੱਥੇ ਰਹਿਣ। ਉੱਥੇ ਸਾਰਾ ਖਾਣ ਪੀਣ ਦਾ ਪ੍ਰਬੰਧ ਸਰਪੰਚ ਦੁਆਰਾ, ਪਿੰਡ ਦੁਆਰਾ ਕੀਤਾ ਗਿਆ। ਜੋ ਕੋਈ ਸਾਨੂੰ ਕੋਈ ਵੀ ਡਿਊਟੀ ਲਗਾਉਣਗੇ, ਅਸੀਂ ਮਤਲਬ ਕਿ ਉਹਦੇ ਵਾਸਤੇ ਤਿਆਰ ਹਾਂ, ਅਸੀਂ ਹਾਜ਼ਰ ਇਹਨਾਂ ਵਾਸਤੇ।
ਪੰਜ ਛੇ ਤਾਂ ਆ ਗਏ ਜੀ, ਪਾ- ਬਾਕੀ ਨਾ ਕੁਛ ਰਾਤ ਡਿੱਗੇ ਤੀ, ਕੁਛ ਸਵੇਰੇ ਡਿੱਗੇ ਜੀ। ਇੱਕ ਇੱਧਰ ਘਰ ਤੀ ਗਿਆ, ਉਹ ਉਹਨਾਂ ਦੇ ਨਾ ਬੰਦੇ ਤਾਂ ਕੋਈ ਸਿਰ ਤੇ ਨਿਕਲੀਆਂ ਬੁੜੀਆਂ ਨੇ ਜੀ, ਛੋਟੇ ਛੋਟੇ ਬੱਚੇ ਨੇ, ਪ੍ਰੇਮੀਆਂ ਨੇ ਜਗ੍ਹਾ ਪਵਾਈ ਤੀ ਜੀ ਉਹਨਾਂ ਦੇ। ਇਹਦੇ ਪਿੱਛੇ ਜਾ ਕੇ ਦੇਖਣ ਵਾਲਾ ਜੀ, ਇਹਨਾਂ ਨੂੰ ਧਰਮਸ਼ਾਲਾ 'ਚ ਲੈ ਗਏ। ਕੁਛ ਇੱਧਰ ਨੇ, ਇਹਨਾਂ ਦੇ ਭਰਾ ਦੇ ਘਰ ਨੇ ਪਿੱਛੇ ਦੇ ਨਾਲ ਇੱਧਰ ਕਰਤੇ ਜੀ। ਕੁਛ ਅਸੀਂ ਜਿਹੜੇ ਘਰਾਂ ਦੇ ਕੰਧਾਂ ਦੇ ਡਿੱਗਣ ਵਾਲੀਆਂ ਨੇ, ਉਹਨਾਂ ਨੂੰ ਅਸੀਂ ਧਰਮਸ਼ਾਲਾ 'ਚ ਲੈ ਗਏ ਜੀ।
ਸੁੱਤਾ ਪਿਆ ਸੀਗਾ ਜੀ। ਜਦੋਂ ਬਾਰਾਂ ਵਜੇ ਬਾਰਿਸ਼ ਆਈ ਹੈ ਜੀ, ਅਸੀਂ ਨੀਚੇ ਦਬ ਗਏ ਸੀਗੇ। ਨੀਚੇ ਦਬਣ ਤੋਂ ਬਾਅਦ ਜਦੋਂ ਮਿੜਕ ਆਈ ਹੈ ਤਾਂ ਅਸੀਂ ਨੇ ਰੌਲਾ ਪਾਇਆ ਜੀ, ਤਾਂ ਸਾਰੇ ਵਾਰਡ ਨੰਬਰ ਤਿੰਨ ਦੇ ਭੈਣ ਭਾਈਆਂ ਨੇ ਤੇ ਚਾਚੇ ਤਾਇਆਂ ਨੇ ਸਾਨੂੰ ਬਾਹਰ ਕੱਢਿਆ, ਜਿਹਦੇ ਵਿੱਚ ਮੇਰੇ ਸਿਰ ਦੇ ਵਿੱਚ ਗੁੰਮ ਸੱਟਾਂ ਨੇ ਜੀ, ਮੇਰੀ ਮਿਸਿਸ ਦੇ ਟੱਕ ਲੱਗੇ ਨੇ, ਬੱਚੇ ਮੇਰੇ ਗੁੰਮ ਸੀਗੇ, ਇਹ ਵੀ ਮਸਾਂ ਕੱਢੇ ਗਏ ਨੇ।
ਛੱਤ ਉੱਪਰ ਗਿਰ ਗਈ ਸੀ ਸਾਡੇ ਸਾਰਿਆਂ ਦੇ, ਚਾਚੇ ਤਾਇਆਂ ਨੇ ਕੱਢਿਆ ਗਿਆ ਕੇ।
ਚਲੋ ਪ੍ਰਮਾਤਮਾ ਦਾ ਸ਼ੁਕਰ ਕਰੋ।
ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਕਹਿ ਸਕਦੇ ਹਾਂ, ਜਾਣੀ ਲਗਾਤਾਰ ਦੋ ਤਿੰਨ ਦਿਨ ਜਿਹੜੀ ਬਾਰਿਸ਼ ਹੋ ਰਹੀ ਹੈ, ਇਹ ਬਾਰਿਸ਼ ਦੇ ਹੋਣ ਕਾਰਨ ਜਾਣੀ ਵੱਡੇ ਪੱਧਰ ਤੇ ਪਾਣੀ ਹੈ ਜਿਹੜਾ ਉਹ ਆਇਆ। ਜਿਹੜੇ ਇਹ ਜਾਣੀ ਘੱਟੋ ਘੱਟ ਦਰਜਨ ਮਕਾਨ ਹੈ ਜਿਹੜੇ ਇਸ ਮੀਂਹ ਦੇ ਇੱਕ ਭੇਟ ਕਹਿ ਦਈਏ ਆਪਾਂ, ਭੇਟ ਚੜ ਗਏ। ਜਾਣੀ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ, ਹਜ਼ਾਰਾਂ ਏਕੜ ਫਸਲ ਹੈ ਜਿਹੜੀ ਉਹ ਡੁੱਬੀ ਪਈ ਹੈ, ਮਕਾਨ ਘਰਾਂ ਤੋਂ ਬੇਘਰ ਹੋ ਗਏ। ਜਾਣੀ ਗਰੀਬ ਮਜ਼ਦੂਰ ਆ, ਪਹਿਲੇ ਇਹਨਾਂ ਦੇ ਮਸਾਂ ਵਿਚਾਰਿਆਂ ਨੇ ਖੜੇ ਕੀਤੇ ਤੇ ਅੱਜ ਜਾਣੀ ਅਸੀਂ ਤਾਂ ਇਹੀ ਮੰਗ ਕਰ ਸਕਦੇ ਹਾਂ, ਸਰਕਾਰ ਆਈ ਹੈ ਬੇਸ਼ੱਕ ਦੇਖਣ, ਸਰਕਾਰ ਨੂੰ ਜਾਣੀ ਇਹਨਾਂ ਨੂੰ ਪੂਰਾ ਪੂਰਨ ਮੁਆਵਜ਼ਾ ਜਿਹੜਾ ਉਹ ਦੇਣਾ ਚਾਹੀਦਾ। ਜਾਣੀ ਇਕੱਲਾ ਇਹ ਨਾ ਹੋਵੇ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਨਾ ਹੋਵੇ ਵੀ ਆ ਕੇ ਦੇਖ ਗਏ ਤੇ ਮੁੜ ਕੇ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਦੇਖਣ ਨਾ ਆਵੇ। ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਿਹੜਾ ਮੁਆਵਜ਼ਾ, ਪੂਰਨ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਦਾ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਹੁਣ ਪਰਿਵਾਰਾਂ ਨੂੰ?
ਦੇਖੋ, ਵਿਸ਼ਵਾਸਨ ਤਾਂ ਐਸਡੀਐਮ ਸਾਹਿਬ ਆਇਆ ਤੇ ਉਧਰੋਂ ਮੰਤਰੀ ਸਾਹਿਬ ਦੇ ਪੀਏ ਆਏ ਆ, ਡੀਐਸਪੀ ਸਾਹਿਬ ਆਏ, ਹੋਰ ਸਾਰਾ ਪਬਲਿਕ ਇਹਨਾਂ ਦੀ ਆਈ ਹੈ। ਜਾਣੀ ਦੇਖ ਕੇ ਤਾਂ ਇਹ ਕਹਿ ਰਿਹਾ ਵੀ ਠੀਕ ਹੈ ਵੀ ਅਸੀਂ ਪੂਰਨ ਮੁਆਵਜ਼ਾ ਜਿਹੜਾ ਦਵਾਵਾਂਗੇ, ਵਰਨਾ ਇਹ ਨਾ ਹੋਵੇ ਵੀ ਜਾਣੀ ਮਗਰੋਂ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਨੇ, ਕਰਨ ਦੀਆਂ ਹੋਰ ਹੁੰਦੀਆਂ ਨੇ। ਜਾਣੀ ਅਸੀਂ ਆਸ ਹੀ ਕਰ ਸਕਦੇ ਹਾਂ ਹਜੇ ਤਾਂ ਵੀ ਪੂਰਨ ਮੁਆਵਜ਼ਾ ਜਿਹੜਾ ਇਹਨਾਂ ਨੂੰ ਮਿਲਣਾ ਚਾਹੀਦਾ। ਅਗਰ ਨਹੀਂ ਮਿਲਦਾ ਫਿਰ ਅਸੀਂ ਇਹਦੇ ਵਾਸਤੇ ਸੰਘਰਸ਼ ਲਈ ਤਿਆਰ ਹਾਂ।